US ਦੇ ਆਰਮੀ ਮੇਜਰ ਸਿਮਰ ਸਿੰਘ, ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਲੈਫਟੀਨੈਂਟ ਕਰਨਲ। ਦਸਤਾਰਧਾਰੀ ਸਿੱਖ ਹੈਗੇ ਆ। ਪਿਛਲੇ ਸਮੇਂ 'ਚ ਆਪਾਂ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਖਬਰ ਆ ਕਾਫੀ ਜੋ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਨੇ ਆਪਣਾ ਕੇਸ ਫਾਈਟ ਕੀਤਾ ਸੀ। ਮੇਜਰ ਸਿਮਰਤਪਾਲ ਸਿੰਘ, ਸਿਮਰ ਸਿੰਘ ਕਰਕੇ, Deputy Commander of US Army Corps of Engineer, Japan Engineering District, ਉਹਨਾਂ ਨੂੰ ਹੁਣ ਪ੍ਰਮੋਟ ਕਰ ਦਿੱਤਾ ਗਿਆ ਲੈਫਟੀਨੈਂਟ ਕਰਨਲ। ਇਹ ਨਵੰਬਰ 26 ਨੂੰ ਅੱਜ ਹੀ ਜੀ, ਅੱਜ ਹੀ ਉਹਨਾਂ ਦੀ ਜਿਹੜੀ ਇਹ ਸੈਰੇਮਨੀ ਹੋਈ ਹੈਗੀ ਆ।
ਜਾਪਾਨ ਦੇ ਵਿੱਚ ਸੀਗੇ ਹਰਜੋਤ ਸਿੰਘ ਜੀ ਇਸ ਟਾਈਮ ਜਾਪਾਨ 'ਚ ਨੇ।
ਕਰਨਲ ਪੈਟਰਿਕ ਬਿਗਸ ਜੋ JED commander ਹੈਗੇ ਆ, ਉਹਨਾਂ ਨੇ ਪ੍ਰਸਾਈਡ ਕੀਤਾ ਇਸ ਸੈਰੇਮਨੀ ਨੂੰ, ਜਿੱਥੇ ਕਿ ਉਹਨਾਂ ਦੇ ਜਿਹੜੇ ਫਾਦਰ ਸੁਖਵੀਰ ਸਿੰਘ ਤੇ ਮਦਰ ਜਸਵੀਰ kaur ਵੀ ਜਿਹੜੇ ਪਹੁੰਚੇ ਹੋਏ ਸੀ।
ਜੀ ਬਿਲਕੁਲ, ਕੈਂਪ ਜ਼ਾਮਾ ਜਿਹੜਾ ਜਾਪਾਨ ਦੇ ਵਿੱਚ ਆ, ਉੱਥੇ ਇਹ ਜਿਹੜੀ ਸੈਰੇਮਨੀ ਆ ਉਹ ਕੀਤੀ ਗਈ ਆ। ਸੋ ਸੁਖਬੀਰ ਸਿੰਘ ਤੇ ਜਸਵੀਰ kaur, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਆ ਵੀ ਕਿਸ ਤਰੀਕੇ ਦੇ ਨਾਲ lieutenant colonel Simratpal ਸਿਮਰ ਸਿੰਘ, US Army Corps of Engineers, Japan Engineer District ਦੇ ਡਿਪਟੀ ਕਮਾਂਡਰ, ਉਹਨਾਂ ਦੀ ਜਿਹੜੇ ਇਹਨਾਂ ਨੂੰ ਹੁਣ ਪ੍ਰਮੋਟ ਕੀਤਾ ਗਿਆ। ਸੋ ਬੜੀ ਮਾਣ ਵਾਲੀ ਜਿਹੜੀ ਇਹ ਗੱਲ ਆ। ਇੱਕ ਪਾਸੇ ਆਪਾਂ ਨੂੰ ਪਤਾ ਹੈ ਹਰਜੋਤ ਸਿੰਘ ਜੀ ਵੀ ਜਿਹੜੇ ਗਰੂਮਿੰਗ ਨੂੰ ਲੈ ਕੇ ਰੌਲਾ ਜਿਹੜਾ ਉਹ ਚੱਲ ਰਿਹਾ ਆ, ਪਰ ਇਹਦੇ ਵਿੱਚ ਆਪਾਂ ਜਿਹੜਾ ਉਹ ਦੇਖ ਰਹੇ ਹਾਂ ਵੀ ਜਿਹੜੇ ਲੈਫਟੀਨੈਂਟ ਕਰਨਲ ਬਣਨਾ ਸਿਮਰਤਪਾਲ ਸਿੰਘ ਹੁਣਾਂ ਦਾ, ਇਹ ਇਸ ਚੀਜ਼ ਦੇ ਲਈ ਵਧਾਈ ਦਾ ਪਾਤਰ ਆ ਵੀ ਹਾਂ ਆ ਦੇਖੋ ਸਾਹਮਣੇ ਹੀ ਆ ਸਿੰਘ ਦਸਤਾਰ ਦੇ ਨਾਲ, ਦਾੜੀ ਦੇ ਨਾਲ, ਵੀ ਉਹਨਾਂ ਨੂੰ ਜਿਹੜੀ ਆ ਉਹ ਲੈਫਟੀਨੈਂਟ ਕਰਨਲ ਦੀ ਜਿਹੜੀ ਸਹੁੰ ਆ ਉਹ ਚੁਕਾਈ ਗਈ ਹੈਗੀ ਆ ਕੈਂਪ ਜ਼ਾਮਾ ਜਾਪਾਨ ਦੇ ਵਿੱਚ। ਸੋ ਹੋਪਫੁਲੀ ਜਿਹੜੇ ਡਿਫੈਂਸ ਦੇ ਸਕੱਤਰ ਨੇ ਪੀਟ ਹੈਗਸੈਥ ਆ, ਉਹ ਗਰੂਮਿੰਗ ਦੀਆਂ ਜਿਹੜੀਆਂ ਇਹ ਕੰਡੀਸ਼ਨਸ ਆ, ਇਹ ਜਿਹੜੀਆਂ ਗਰਾਊਂਡਸ ਆ, ਉਹਦੇ ਵਿੱਚ ਜਿਹੜੀਆਂ ਰਿਲੀਜੀਅਸ ਐਗਜ਼ੈਂਪਸ਼ਨਸ ਆ ਉਹਨਾਂ ਨੂੰ ਬਰਕਰਾਰ ਜਿਹੜਾ ਉਹ ਰੱਖਣ, ਜਿਸ ਦੇ ਤਹਿਤ ਜਿਹੜੇ ਸਿੱਖ ਆ ਆਲਰੇਡੀ ਅਮਰੀਕਾ ਦੀਆਂ ਵੱਖ-ਵੱਖ ਆਰਮਡ ਫੋਰਸਿਸ ਦੇ ਵਿੱਚ ਸਰਵ ਕਰ ਰਹੇ ਆ। ਸੋ ਅਸੀਂ thank you ਕਰਦੇ ਇਹਨਾਂ ਦੇ ਸਰਵਿਸ ਦੇ ਲਈ।
ਸੋ ਬਹੁਤ ਸਾਰੇ ਜਿਹੜੇ ਇੰਡੀਆ ਦਾ ਜਿਹੜਾ ਮੀਡੀਆ ਸੀਗਾ ਨਾ, ਉਹਨਾਂ ਨੇ ਬੜਾ ਇਸ ਗੱਲ ਨੂੰ ਚੱਕਿਆ ਸੀ, ਦੇਖੋ ਜੀ ਅਮਰੀਕਾ ਦੇ ਵਿੱਚ ਤਾਂ ਸਿੱਖਾਂ ਨੂੰ ਦਸਤਾਰ ਨਹੀਂ ਸਜਾਉਣ ਦਿੱਤੀ ਜਾ ਰਹੀ। ਹੁਣ ਆਹ ਦੇਖੋ, ਤੇ ਨਾਲੇ ਜੇ ਉਹਦੀ ਕੁਆਲੀਫਿਕੇਸ਼ਨ ਦੱਸਦੇ ਜਾਈਏ, ਕੈਂਟ ਵਾਸ਼ਿੰਗਟਨ ਤੋਂ ਰਹਿਣ ਵਾਲੇ 2010 ਦੇ ਗ੍ਰੈਜੂਏਟ ਆ, US military academy ਦੇ Bachelor of Science Electrical Engineering, Master of Science Engineering Management ਉਹਨੀ ਮਜ਼ੂਰੀ ਯੂਨੀਵਰਸਿਟੀ ਤੋਂ ਸਾਇੰਸ ਟੈਕਨੋਲੋਜੀ ਤੇ Master of Business Administration University of Maryland ਤੇ Master of Operational Studies US Army Command ਤੇ ਜਨਰਲ ਸਟਾਫ ਕਾਲਜ, ਇਹ ਉਹਨਾਂ ਨੇ ਕੀਤਾ ਆ। ਤੇ ਉਹਨਾਂ ਨੂੰ ਬ੍ਰੌਂਜ਼ ਸਟਾਰ ਮੈਡਲ ਵੀ ਦਿੱਤਾ ਗਿਆ ਉਹਨਾਂ ਦੀ ਸਰਵਿਸਿਜ਼ ਦੇ ਲਈ। ਤੇ ਹੁਣ ਜੋ ਆ ਉਹਨਾਂ ਨੂੰ ਇੰਨਾ ਵੱਡਾ ਜਿਹੜਾ ਅਹੁਦਾ ਆ ਦਸਤਾਰ ਸਜਾ ਕੇ ਜਿਹੜਾ ਉਹ ਅਮਰੀਕਾ ਦੀ ਸਰਕਾਰ ਵੱਲੋਂ ਦਿੱਤਾ ਗਿਆ ਆ, ਤੇ ਤੁਸੀਂ ਸਾਹਮਣੇ ਦੇਖ ਰਹੇ ਹੋ। ਸੋ ਜਿਹੜਾ ਪ੍ਰਚਾਰ ਕਈ ਬਹੁਤ ਉਲਟ ਕਰਦੇ ਰਹਿੰਦੇ ਆ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਹਮੇਸ਼ਾ ਹੀ ਜਿਹੜੇ ਕਿਤੇ ਸਿੱਖ ਦੀ ਨਿਊਜ਼ ਆਉਂਦੀ ਹੈ ਨਾ ਜਾਂ ਸਿੱਖਾਂ ਨਾਲ ਰਿਲੇਟਡ ਨਿਊਜ਼ ਆਉਂਦੀ ਆ, ਉਹਨੂੰ ਨੈਗੇਟਿਵ ਨਾ ਕਰਿਆ ਕਰੋ।
ਜੀ ਬਿਲਕੁਲ। ਸੋ ਬਹੁਤ ਬਹੁਤ ਵਧਾਈ ਆ ਲੈਫਟੀਨੈਂਟ ਕਰਨਲ ਸਿਮਰਤਪਾਲ ਸਿੰਘ ਹੁਣਾਂ ਨੂੰ, ਜਿਨ੍ਹਾਂ ਨੇ ਲੈਫਟੀਨੈਂਟ ਕਰਨਲ ਦਾ ਜਿਹੜਾ ਅਹੁਦਾ ਆ ਉਹ ਮਿਲਿਆ ਆ। ਉਹ ਜਾਪਾਨ ਇੰਜੀਨੀਅਰ ਡਿਸਟ੍ਰਿਕਟ ਦੇ ਜਿਹੜੇ ਡਿਪਟੀ ਕਮਾਂਡਰ ਨੇ ਇਸ ਟਾਈਮ ਤੇ ਉੱਥੇ ਆਪਣੇ ਇਸ ਰੈਂਕ ਦੇ ਹਿਸਾਬ ਦੇ ਨਾਲ ਜਿਹੜੀਆਂ ਹੁਣ ਨਵੀਆਂ ਜ਼ਿੰਮੇਵਾਰੀਆਂ ਆ ਉਹ ਸਾਂਭਣਗੇ। ਆਪਣਾ ਇਹਨਾਂ ਦੇ ਕੋਲ ਕੰਬੈਟ ਦਾ ਐਕਸਪੀਰੀਅੰਸ ਵੀ ਆ, ਟੈਕਨੀਕਲ ਐਕਸਪਰਟੀਜ਼ ਵੀ ਆ ਤੇ ਆਪਰੇਸ਼ਨਲ ਲੀਡਰਸ਼ਿਪ ਆ, ਉਹਦੇ ਨਾਲ ਜਿਹੜੇ ਆਰਮੀ ਦੇ ਮਿਸ਼ਨ ਆ ਉਸ ਇਲਾਕੇ ਦੇ ਵਿੱਚ ਉਹਨਾਂ ਨੂੰ ਜਿਹੜਾ ਹਰਜੋਤ ਸਿੰਘ ਜੀ ਅੱਗੇ ਜਿਹੜਾ ਉਹ ਵਧਾਉਣਗੇ। ਸੋ ਬਹੁਤ ਬਹੁਤ ਵਧਾਈ ਹੋਵੇ ਸਿਮਰਤਪਾਲ ਸਿਮਰ ਸਿੰਘ ਹੁਣਾਂ ਨੂੰ ਲੈਫਟੀਨੈਂਟ ਕਰਨਲ ਜਿਹੜੇ ਉਹ ਬਣਨ ਦੇ ਲਈ। ਤੇ